ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਜੀ।
ਬਈ ਸਹੀ ਗੱਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾ ਬਈ ਰਾਜਦੀਪ ਠੂਰ, ਨਾਮ ਮੇਰਾ ਰਾਜਦੀਪ ਸਿੰਘ, ਪਿੰਡ ਠੂਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਮੋਬਾਈਲ ਨੰਬਰ ਜੀ ਆਪਣਾ।
90412 37995।
ਜਿਹੜੇ ਆਪਾਂ ਪਹਿਲੇ ਨੰਬਰ ਤੇ ਗੱਭਣ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਜੀ, ਠੰਡੀ ਸੀਲ ਬਹੁਤ ਆ ਬੱਛੀ।
ਠੀਕ ਹੈ, ਜਰਸੀ ਚ ਆ ਗਈ ਆਪਣਾ ਹਨਾ?
ਹਾਂਜੀ, ਜਰਸੀ ਆ ਪੰਜਾਬ ਵਾਲੀ।
ਦੂਜਾ ਸੂਆ ਸੂੰਦੀ ਆ ਜੈਨੂਅਨ।
ਹਾਂਜੀ ਜੀ।
ਠੀਕ ਹੈ, ਦਿਨ ਕਿਆ ਕੁ ਲੈਂਦੀ ਹੈ ਹਜੇ?
ਦਿਨ ਮਤਲਬ 8 ਹਫ਼ਤਾ ਤੱਕ ਮੰਨੋ ਤੁਸੀਂ ਬਸ।
ਹਫ਼ਤਾ ਤੱਕ ਸੂਣ ਚ ਬਾਕੀ।
ਹਾਂਜੀ।
ਤੇ ਪਹਿਲਾਂ ਦੁੱਧ ਮਾਲਕ ਨੇ ਕਿੰਨਾ ਕੁ ਦੱਸਿਆ ਆਪਾਂ ਨੂੰ?
ਪਹਿਲਾਂ ਦਾ ਮਾਲਕ ਕਹਿੰਦਾ ਕਿ 16 17 ਕਿਲੋ ਦਿੱਤਾ ਵਾ, ਐ ਕੀ ਬੰਦਾ ਕੋਈ 16 ਕਿਲੋ ਹੀ ਮੰਨ ਲੈ ਬੈਠਦਾ।
ਠੀਕ ਹੈ, ਆਪਾਂ ਮੰਨ ਲਈਏ ਵੀ 15 ਕਿਲੋ ਵਾਲੀ ਵੈੜ ਹੈਗੀ ਆ।
ਹਾਂਜੀ, ਹੈਗੀ ਹੈ ਜੀ।
ਠੀਕ ਹੈ, ਤੇ ਭਾਅ ਯਾਰ ਇਹਦਾ ਕੀ ਰੱਖਿਆ?
ਭਾ ਮੁੱਲ ਤਾਂ ਆਪਣਾ 45 ਕਰਾ ਲਓ, 50 ਕਰਾ ਲਓ, ਕੋਈ ਫਾਇਦਾ ਨਹੀਂ, ਬਸ 40,000 ਦੀ ਵੱਛੀ ਦੇਵਾਂਗੇ।
ਮਾਨ ਤਾਨ ਮਾੜਾ ਮੋਟਾ।
40 ਚ ਮਾਨਦਾਨ ਕਰ ਦਾਂਗੇ ਵੱਛੀ।
ਠੀਕ ਹੈ, ਛੋਟ ਛੱਪਾ ਹੋ ਜਾਊਗਾ ਹਨਾ।
ਹਾਂਜੀ, ਛੋਟ ਛੱਪਾ ਹੋ।
ਧੋਰੀ ਬਾਹਰ ਨੂੰ। ਸੋ ਵੀਰੋ 40,000 ਰੁਪਏ ਜੇ ਇਹਨਾਂ ਨੂੰ ਕੀਮਤ ਆ। ਬੇਲ ਬੂਲ ਵਜਨ ਵੁਜਨ ਵਜੂਦ ਬੈੜ 'ਚ ਬਹੁਤ ਆ ਤੇ ਕੱਦ ਦਰਮਿਆਨਾ ਆ ਗਿਆ, ਨਾ ਕੋਈ ਬਾਹਲਾ ਛੋਟਾ ਨਾ ਕੋਈ ਬਾਹਲਾ ਵੱਡਾ। ਤੇ ਭਾਅ ਵੀ ਤੁਹਾਨੂੰ ਪਤਾ 40,000 ਰੁਪਏ ਦਾ। ਤੇ ਲੇਵਾ ਲੂਵਾ ਸੋਹਣਾ, ਕੱਚੀ ਕੱਚੀ ਆ ਹਜੇ, ਕੱਢ ਜੋ ਹਫਤਾ ਹਨਾ।
ਹਾਂਜੀ, ਹਫ਼ਤਾ ਕੱਢਦੀ ਆ ਵੱਛੀ, ਲਓ ਇੱਥੇ ਹੀ ਬਹਿ ਜਾਓ, ਇੰਨੀ ਚੀਜ਼ ਠੰਡੀ ਆ।
ਠੀਕ ਹੈ, ਸੋ ਥਣ ਵਗੈਰਾ ਨੇੜੇ ਤੋਂ ਦੇਖ ਸਕਦੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਜਮਾ ਠੰਡੀ ਆ ਜਮਾ ਹਨਾ।
ਹਾਂਜੀ, ਇੱਕ ਤਰ੍ਹਾਂ ਫਰਿੱਜ ਹੀ ਆ ਬਸ।
ਜਾਇਜ਼ ਗੱਲ ਆ ਜਮਾ। ਤੇ ਬਾਕੀ ਰੰਗ ਦੇਖੋ ਬਹੁਤ ਪਿਆਰਾ ਜਮਾ।
ਪਿਓਰ ਪੱਕਾ ਸਾਈ ਜਰਸੀ ਵਾਲਾ ਰੰਗ ਆ ਪਿਓਰ।
ਠੀਕ ਹੈ, ਸੋ ਦੂਜਾ ਸੂਆ ਸੂੰਦੀ ਆ, ਕੀਮਤ ਦੇਣ ਲੈਣ ਵਾਲੀ 40,000, ਇਹਦੇ ਵਿੱਚੋਂ ਵੀ ਮਾਨਤਾਨ ਹੋ ਜੂ। ਥਣ ਨਿਖਣਵਾ ਚਾਰੇ ਸਾਫ ਸੁਥਰੇ ਤੇ ਸੀਲ ਠੰਡੀ ਦਾ ਕੋਈ ਅੰਤ ਨਹੀਂ ਹਨਾ।
ਹਾਂਜੀ।
ਤੇ ਦੂਜੇ ਨੰਬਰ ਆਪਾਂ ਇਹ ਡੱਬੀ ਬੱਚੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਲੂਣ ਸੂੰਦੀ ਆ, ਮੂੰਹੋਂ ਦੋ ਦੰਦ ਆ ਬੱਛੀ, ਸੀਲ ਠੰਡੀ ਇਹ ਵੀ ਫੁੱਲ ਆ।
ਸਰ ਦੋ ਦੰਦ, ਪਹਿਲਾ ਸੂਆ ਸੂੰਦੀ ਹੈ ਹਨਾ।
ਹਾਂਜੀ।
ਕਿੰਨੇ ਦਿਨ ਕੱਢਦੀ ਹੈ ਹਜੇ?
ਦਿਨ ਇਹ ਵੀ 10 ਕਿਲੋ, ਇਹ 1 ਤਰੀਕ ਨੂੰ ਦਿਨ ਪੂਰੇ ਆ।
1 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਇਹ ਦੁੱਧ 20 ਤੋਂ ਪਲੱਸ ਹੀ ਦਊ ਬੱਛੀ।
20 ਮੰਨ ਕੇ ਲੈ ਲੈ।
ਹਾਂਜੀ, 20 ਮੰਨ ਲੈ ਕੋਈ।
ਇਹਦਾ ਭਾਅ ਆਪਾਂ ਕੀ ਰੱਖਿਆ?
ਭਾ ਮੁੱਲ ਚਾਹੀਦਾ 75 ਕਿਲੋ ਦਾ, 65,000 ਰੁਪਏ ਦੀ ਬੱਛੀ ਦੇਵਾਂਗੇ।
ਛੋਟ ਛੱਪ ਹੋ ਜਾਊਗਾ।
ਬਸ ਹੋਰ ਛੱਪਾ ਕਰ ਦਾਂਗੇ ਮਾ।
ਧੋਰੀ ਬਾਹਰ ਨੂੰ। ਸੋ ਵੀਰੋ ਮੂੰਹੋਂ ਦੋ ਦੰਦ, ਪਹਿਲਾ ਸੂਆ ਪਲੂਣ ਸੂੰਦੀ ਆ, 65,000 ਦੇ ਵਿੱਚੋਂ ਘਰਾਂ ਦਾ ਮਾਨਤਾਨ ਹੋ ਜਾਊਗਾ। ਤੇ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਕੱਦ ਬਹੁਤ ਆ ਬੈੜ ਦਾ, ਛੋਟੀ ਕਿਸੇ ਪਾਸਿਓਂ ਨਹੀਂ, ਸਾਈਜ਼ ਵਗੈਰਾ ਬਣਤਰ ਵਗੈਰਾ ਚੰਗੀ ਆ, ਫੁੱਲ ਕੱਦ ਕਾਠ ਦੇ ਵਿੱਚ ਆ। ਪਹਿਲਾ ਸੂਆ ਪਲੂਣ, 20 ਲੀਟਰ ਦੁੱਧ ਮੰਨ ਕੇ ਪਰਚੇਸ ਕਰ ਸਕਦੇ। ਡੱਬੀ HF ਦੇ ਵਿੱਚ ਵੱਛੀ ਆ ਗਈ ਤੇ ਥਣਾ ਥੁਣਾ ਦੀ ਪੂਰੀ ਸਾਫ ਸੁਥਰੀ ਆ, ਓਕੇ ਆ ਜਮਾ। ਦੇਖੋ ਕਿਆ ਬਾਤ ਆ, ਪੂਰਾ ਮੋਟਾ ਮੁੱਠੀ ਵਾਲਾ ਥਣਾ ਸਾਫ ਸੁਥਰਾ ਤੇ ਪਹਿਲਾ ਸੂਆ ਪਲੂਣ ਸੂੰਦੀ ਪਈ ਆ, ਦਿਨ ਕੁਝ ਕੁ ਲੈਂਦੀ ਪਈ ਆ। ਦੋ ਵਹਿੜਾਂ ਦਿਖਾਤੀ, ਇੱਕ ਜਰਸੀ ਦਿਖਾਤੀ ਆਪਾਂ ਤੇ ਇੱਕ ਦਿਖਾਤੀ HF ਦੇ ਵਿੱਚ। ਸੂਣ ਚ ਕੁਝ ਕੁ ਦਿਨ ਬਾਕੀ। ਪਿੰਡ hathor, ਜ਼ਿਲ੍ਹਾ ਲੁਧਿਆਣਾ ਪੈ ਗਿਆ। ਸੋ ਥਣ ਹਵਾਨਾ ਦੇਖੋ ਨੇੜੇ ਤੋਂ ਇੱਕ ਵਾਰ। ਤੇ ਵੀਰੇ ਨੰਬਰ ਬੋਲੀ ਦੁਬਾਰਾ ਆਪਣਾ।
90412 37995।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।